ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਨਾਲ ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਝਾਲ ਵਾਲੇ ਕੋਠੇ ਜੀ, ਭਗਤਪੁਰਾ ਮੌੜ ਵੀ ਕਹਿ ਦਿੰਦੇ ਆ, ਤੇ ਬਰਨਾਲੇ ਜ਼ਿਲ੍ਹੇ ਦਾ ਪਿੰਡ ਆ। ਗੱਲਬਾਤ ਬਾਈ ਜੀ ਨਾਲ ਕਰਾਵਾਂ। ਦੋ ਝੋਟੀਆਂ ਤੁਹਾਨੂੰ ਦਿਖਾਵਾਂਗੇ, ਇੱਕ ਸੂਈ ਸਬਾਈ, ਕਿਹੜਾ ਸੂਆ ਇਹ ਵੀ ਪੁੱਛਾਂਗੇ, ਸੂਣ ਵਾਲੀ ਕਿੰਨੇ ਦਿਨ ਕੱਟੂਗੀ ਜਾਂ ਸੂਈ ਵੀ ਕਦੋਂ ਸੂਈ ਹੈ, ਸਾਰਾ ਕੁਝ ਪੁੱਛ ਕੇ ਤੁਹਾਨੂੰ ਦੱਸਾਂਗੇ। ਸਾਰੀ ਜਾਣਕਾਰੀ ਪਹਿਲਾਂ ਲੈ ਲਿਆ ਕਰੋ, ਫੇਰ ਕਰਿਆ ਕਰੋ ਸੌਦਾ। ਆਪਣਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ, ਤੁਹਾਡੇ ਤਾਈਂ ਪਹੁੰਚਾਉਣਾ ਤੇ ਤਸੱਲੀ ਕਰਨਾ ਤੁਹਾਡਾ ਫਰਜ਼ ਬਣਦਾ, ਕਿਉਂਕਿ ਪੇਮੈਂਟ ਤੁਸੀਂ ਲਾਉਣੀ ਹੈ ਜੀ, ਬਾਈਆਂ ਨੇ ਵੇਚਣੀ ਹੈ, ਤੁਸੀਂ ਚੀਜ਼ ਲੈਣੀ ਆ, ਤਸੱਲੀ ਕਰ ਲਿਆ ਕਰੋ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਠੀਕ ਠਾਕ ਮਹਾਰਾਜ, ਠੀਕ ਠਾਕ।
ਪਹਿਲਾਂ ਤਾਂ ਨੰਬਰ ਬੋਲ ਦਈਏ ਜੀ।
ਨੰਬਰ ਹੈਗਾ 78146 09280। ਹਾਂਜੀ ਹਾਂਜੀ ਹਾਂਜੀ।
7814609280। ਪਿੰਡ ਆਪਣਾ ਜੀ?
ਪਿੰਡ ਭਗਤਪੁਰਾ ਝਾਲਾ ਦਾ ਕੋਠੀ ਵੀ ਕਹਿੰਦੇ ਆ ਜੀ।
ਓਕੇ ਜੀ।
ਆ ਬਰਨਾਲਾ 12 ਕਿਲੋਮੀਟਰ ਆ, ਇੱਧਰ ਸਾਹਣਾ ਨੇੜੇ ਰਹਿ ਗਿਆ।
ਤੇ ਜ਼ਿਲ੍ਹਾ, ਤਹਿਸੀਲ ਤਪਾ।
ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਓਕੇ ਜੀ।
ਹਾਂਜੀ।
ਤੇ ਜਿਹੜੀ ਆਪਾਂ ਪਰਸੋਂ ਵੀਡੀਓ ਕਵਰ ਕਰੀ ਸੀ, ਕੀ ਰਿਹਾ ਰਿਸਪੌਂਸ ਜੀ ਉਹਦਾ?
ਉਹਦੇ ਵੇਖ ਗਿਆ ਜੀ।
ਵਧੀਆ ਫੋਨ ਆਏ?
ਹਾਂ, ਵਧੀਆ ਫੋਨ ਆਇਆ, ਘੰਟੇ ਕੁ ਤੋਂ ਵੇਖ ਗਿਆ ਸੀ।
ਓਕੇ ਜੀ। ਤੇ ਅੱਜ ਆਪਾਂ ਦੋ ਦਿਖਾ ਰਹੇ ਹਾਂ ਜੀ, ਤੇ ਇੱਕ ਗੱਭਣ ਤੇ ਇੱਕ ਸੂਈ ਸਵਾਈ।
ਹਾਂ, ਦੋ ਦਿਖਾ ਰਹੇ ਜੀ। ਇੱਕ ਗੱਭਣ, ਇੱਕ ਸੂਈ ਆ ਕੱਲ 4 ਵਜੇ।
ਓਕੇ, ਜਿਹੜੀ ਆਪਾਂ ਦੇਖੇ ਨੇ ਸਕਰੀਨ ਤੇ ਕੱਲ 4 ਵਜੇ ਸੂਈ ਹੈ ਜੀ।
ਹਾਂ, 4 ਵਜੇ ਸਹੀ, 4 ਵਜੇ ਸੂਈ ਆ, 6 ਵਜੇ ਜੇਰ ਪੈ ਗਈ ਤੇ ਸਾਡੇ।
ਓਕੇ, ਤੇ 6 ਵਜੇ ਜੇਰ ਪੈ ਗਈ।
ਹਾਂਜੀ।
ਤੇ ਕਿਹੜਾ ਸੂਆ ਜੀ ਇਹ?
ਇਹ ਤੀਜਾ ਸੂਆ ਜੀ।
ਤੀਜਾ ਸੂਆ ਸੂਪੀ। ਤੇ ਬੋਲਾ ਬੂਲਾ ਕੱਢਿਆ ਕੁਛ?
ਬੋਲਾ ਬਾਈ 3 ਕਿਲੋ ਕੱਢਿਆ ਰਾ।
ਲੇਵੇ ਲੂਵੇ ਦੀ ਬਾਹਲੀ ਫਿਟਿੰਗ ਫੁਟਿੰਗ ਚੰਗੀ ਹੈ ਨਾ।
ਲੇਵੇ ਦੀ ਓਕੇ, ਚੁਆਈ ਦੀ ਵੀ ਓਕੇ ਆ।
ਲਿਆਓ ਜੀ। ਤੇ ਸਾਈਜ਼ ਜੇ ਆਪਾਂ ਗੱਲ ਕਰ ਲਈਏ, ਦੋ ਮੱਝਾਂ ਵਰਗਾ ਪਿਆ ਹਨਾ ਜੀ, ਨਿੱਗਰ ਪੂਰੀ।
ਨਗਰ ਪੂਰੀ ਵਜਨ ਵਾਲੀ ਮੈਂ।
ਤੇ ਕਿੰਨਾ ਦੁੱਧ ਕਹਿ ਕੇ ਦੇ ਦਿਆਂਗੇ ਜੀ
ਦੁੱਧ ਬਾਈ ਉਹ 16 ਵਾਲ ਕਹਿੰਦੇ ਸੀ, ਆਪਾਂ 15 ਕਹਿ ਕੇ ਦੇਵਾਂਗੇ।
ਆਪਾਂ? ਓਕੇ, ਬਾਕੀ ਦੀ ਗੱਲ ਬਰੀਡ ਚੰਗੀ ਜੀ ਤੇ ਰੇਟ ਜਾਇਜ਼ ਹੋਣ ਵਾਲਾ।
ਹਾਂਜੀ।
ਠੀਕ ਆ ਜੀ, ਬਾਈ ਨੇ ਕੋਈ ਡੇਢ ਨਹੀਂ ਇਹਦਾ ਮੰਗਣਾ, ਠੀਕ ਆ, ਜਮਾ ਜਾਇਜ਼ ਜਿਵੇਂ ਮਿਲੀ ਉਵੇਂ ਬਾਈ ਕਹਿੰਦਾ ਦੇ ਦੇਣੀ ਆ। ਆਹ ਦੇਖੋ ਜੀ, ਲੈ ਚੱਲੋ।
ਮੁੱਲ ਆਪਾਂ ਬਸ ਲੈਣ ਦੇਣ ਹੀ ਪਾਵਾਂਗੇ, ਬਾਹਲਾ ਮੁੱਲ ਨਹੀਂ ਪਾਉਣਾ।
ਥਣਾ ਥੁਣਾ ਦੀ ਚਵਾਈ ਚੁਬਈ ਬਾਈ ਕਹਿੰਦਾ ਇੱਕ ਨੰਬਰ ਆ ਗਿਆ। ਦੇਖੋ ਥਣ ਨਾ ਚੰਗੇ ਸਪੇਸ ਤੇ ਥਣ ਲੱਗੇ ਪਏ ਜੀ, ਚਾਰੇ ਥਣ ਨਿਖੜਵੇਂ।
ਬਾਕੀ ਬੋਲੀ ਵਾਲੀ ਨਿਕਲ ਬੋਲੀ ਵਾਲੀ ਠੰਡੀ ਜੀ,
ਤੇ ਜਿਹੜੀ ਇਹਦੀ ਲੇਵੇ ਦੀ ਦਿੱਖ ਆ ਨਾ, ਉਹ ਦੁੱਧ ਵਾਲੀ ਆ। ਠੀਕ ਆ ਜੀ, ਬਾਕੀ ਇਹ ਤਸੱਲੀ ਤੁਸੀਂ ਆਪ ਵੀ ਕਰ ਲੈਣੀ ਆ, ਪਰ ਜਿਹੜੀ ਇਹਦੀ ਦਿੱਖ ਹੈਗੀ ਉਹ ਦੁੱਧ ਵਾਲੀ ਆ, ਜਮਾ ਪਿਓਰ। ਆਹ ਦੇਖੋ, ਲੈ ਚਲੋ ਜੀ। ਤੇ ਸੀਲ ਸਾਊ ਆ ਜੀ, ਕੋਈ ਧੱਕਾ ਨਹੀਂ ਕਰਦੀ, ਜਿਵੇਂ ਮਰਜੀ ਮਾੜੀ ਫੜੀ ਆ ਬਾਈ ਨੇ ਤਲਿਆਰੇ ਤੋਂ। ਆਹ ਦੇਖੋ, ਥਣ ਲੇਵਾ ਨੇੜੇ ਤੋਂ ਕਰਾ ਦਿਆਂਗੇ ਚੈੱਕ।
ਠੰਡੀ ਸੀਲ ਦਾ ਬਾਹਲੀ ਜਵਾਕ ਵਜੇ ਛੱਡੀ ਠੰਡੀ।
ਓਕੇ ਜੀ, ਛੱਡੋ ਫਿਰ ਬੱਚਾ, ਧਾਰਾ ਮਾਰ ਦਈਏ ਜੀ ਇਹਦੀਆਂ।
ਛੱਡ ਬੱਚਾ, ਛੱਡ ਬੱਚਾ,
ਤੇ ਲੇਵੇ ਦੀ ਤੁਹਾਨੂੰ ਫਿਟਿੰਗ ਨੇੜੇ ਤੋਂ ਕਰਾਈਏ ਜੀ ਚੈੱਕ। ਆਹ ਦੇਖੋ, ਤੇ ਪੂਛ ਦੇ ਵਿੱਚ ਦਿਖਾ ਦਿਆਂਗੇ, ਚਾਰ ਵੀ ਵਾਲ ਚਿੱਟੇ ਨੇ, ਪਿਓਰ ਜੈਡ ਬਲੈਕ ਪਈ ਹੈ ਜੀ। ਆਹ ਦੇਖੋ, ਥਣ ਲੇਵਾ ਕਰੋ ਚੈੱਕ ਨੇੜੇ ਤੋਂ। ਜੇ ਆਪਾਂ ਗੱਲ ਕਰ ਲਈਏ ਕੁਆਲਿਟੀ ਫੁੱਲ, ਜੇਰ ਜੂਰ ਦੀ ਸਭ ਕੰਪਲੀਟ ਜੀ। ਠੀਕ ਹੈ ਜੀ। ਆਹ ਦੇਖੋ, ਚੰਗੀ ਹੈ ਜੀ। ਆਹ ਦੇਖੋ ਜੀ, ਬੰਨੋ ਜੀ ਬੱਚਾ, ਬੰਨੋ।
ਲੈ ਮਰੇ ਕਰ
ਬੱਚੇ ਦੇ ਲੱਤ 'ਚ ਰੱਸਾ, ਇੱਥੋਂ ਤੁਸੀਂ ਜੱਜਮੈਂਟ ਕਰ ਲਿਆ ਕਰੋ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕਰ ਲਓ। ਪਰ ਆਹ ਦੇਖੋ,
ਆ ਦੇ
ਧਾਰਾਂ ਧੂਰਾਂ ਤੁਹਾਨੂੰ ਕਰਾ ਦਿਆਂ ਚੈੱਕ, ਬੇਸ਼ੱਕ ਦੀ ਤੁਸੀਂ ਆਪਦੀਆਂ ਧਾਰਾਂ ਮਾਰ ਕੇ ਆ ਕੇ ਤਸੱਲੀ ਕਰਕੇ ਲੈ ਕੇ ਜਾਓ, ਤਾਂ ਵੀ ਬਾਈਆਂ ਦੀ ਗਾਰੰਟੀ ਆ।
ਆਨਲਾਈਨ ਮੰਗਾਉਣੀ ਆ ਕਿਸੇ ਨੇ, ਆਪਣੀ ਸਾਰੀ ਗਰੰਟੀ ਆ ਥਣਾਂ ਦੀ, ਭਾਰ ਦੀ।
ਨਹੀਂ, ਚੰਗੀ ਹੈ ਜੀ, ਚੰਗੀ ਹੈ ਝੋਟੀ, ਚੰਗੀ ਹੈ ਝੋਟੀ।
ਠੀਕ ਆ ਜੀ। ਹਾਂਜੀ, ਚਵਾਈ ਪੂਰੀ ਪੋਲੀ ਆ ਜੀ,
ਨੇੜ ਤੋਂ ਕਰਾ ਦਿਆਂ ਚੈੱਕ। ਮੇਰੀ ਪੂਛ ਫੜੀ ਵੀ ਹੈ, ਕੋਈ ਇਹਨੂੰ ਪਰਵਾਹ ਨਹੀਂ। ਚਵਾਈ ਬੜੀ ਪੋਲੀ ਤੇ ਨਰਮ ਹਨਾ।
ਬਾਹਲੀ ਨਰਮ ਚਵਾਈ ਆ ਜੀ।
ਦੂਜਾ ਜੋ ਮਾਰ ਦਿਓ ਜੀ।
ਜਵਾਕ ਬਹਿ ਕੇ ਚੋਲੇ, ਜਵਾਕ ਵੀ ਚੋਲੂ ਮੈਂ, ਇੰਨੀ ਠੰਡੀ ਆ।
ਓਕੇ ਜੀ, ਧਾਰਾਂ ਧੂਰਾਂ ਤਾਂ ਫਿਰ ਓਕੇ ਹੈ ਨਾ ਜਮ। ਓਕੇ ਓਕੇ ਜੀ। ਹਾਂਜੀ ਮਿੱਠੂ ਰਾਮ ਜੀ, ਕੀ ਇਹਦਾ ਪ੍ਰਾਈਜ਼ ਕੀ ਆ ਗਿਆ?
ਇਹਦਾ ਮੁੱਲ ਦਾ ਕੋਈ 1.30 ਨਹੀਂ ਜੀ, 1.25 ਨਹੀਂ, 1.22 ਦੀ ਦੇਣੀ ਆ ਬਸ। ਹਾਂ ਨਾ ਮਾਨਦਾਨ ਕਰ ਦਾਂਗੇ,
ਮਾਨਤਾਨ। ਓਕੇ, ਤੇ ਵੀਰੇ ਹੁਣ ਕਰ ਲਈਏ ਗੱਲ ਗੱਬਣ ਝੋਟੀ ਦੀ, ਆ ਜਾਓ ਇੱਧਰਲੇ ਪਾਸੇ। ਇਹ ਕਿੰਨੇ ਦਿਨ ਕੱਟ ਜੂ ਜੀ?
ਪਰ ਲੋਕਾਂ ਕੋ ਆਪਾਂ ਮੁੱਲ ਨਹੀਂ ਬਾਹਲਾ ਕਰਦੇ ਜੀ, ਹਾਂ ਵੇਚਣਾ ਨਾ ਕਰਾਂਗੇ।
ਨਹੀਂ ਠੀਕ ਹੈ ਜੀ, ਫਿਰ ਤਾਂ ਹੀ ਵੇਚ ਲੈਂਦੇ ਹੋ। ਹਾਂਜੀ, ਦੂਜਾ ਸੂਆ ਕਿੰਨੇ ਦਿਨ ਕੱਟ ਜੂ?
ਇਹ ਸੂਆ ਦੂਜਾ ਜੀ। ਹਾਂ, 8 ਦਿਨ ਬਾਕੀ ਆ ਜੀ।
8 ਦਿਨ ਬਾਕੀ ਆ ਗਏ। ਤੇ ਕਿੰਨਾ ਕੁ ਦੁੱਧ ਕੱਢੂ ਜੀ ਐਤਕੀ ਦੂਜੇ ਸੂਏ?
ਦੁੱਧ ਬਾਈ 11 ਕਿਲੋ ਪਹਿਲੇ ਹੋ ਦਿੱਤਾ ਨੇ।
ਖੋਲੋ ਜੀ,
ਦੂਜਾ ਸੂਆ ਸੂਈ
ਐਤਕੀ ਦੇ ਦੂ 12 ਜੀ।
12 ਆਰਾਮ ਦੇ ਦੂ, 12 13 ਖੁੱਲਾ ਥਣ ਮੋਟਾ ਰੋਗ ਰੋਗ ਦਾ।
ਬਾਕੀ ਕੁਆਲਿਟੀ ਚੰਗੀ ਹੈ ਜੀ, ਰੇਟ ਇਹਦਾ ਵੀ ਜਮਾ ਜਾਇਜ਼ ਹੋਊ।
ਕੁਆਲਿਟੀ ਬਹੁਤ ਚੰਗੀ ਆ।
ਸਾਈਜ਼ ਵਧੀਆ ਥਣਾਂ ਦੇ, ਹੱਥੀ ਚਵਾਈ ਵਾਲੇ ਥਣ ਆਗੇ।
ਬਾਕੀ ਸਿੰਗ ਵੀ ਕੋਕਾ ਐ ਨਹੀਂ ਹੈਗਾ, ਸੋਹਣਾ ਸਿੰਘ।
ਕੋਕਾ ਸਿੰਗ ਆ ਜਮਾ। ਤੇ ਕਿੰਨੇ ਦਿਨ ਕੱਟ ਜੂ ਜੀ ਇਹ?
8 ਦਿਨ ਬਾਕੀ ਆ ਜੀ।
ਓਕੇ, 8 ਦਿਨ ਬਾਕੀ ਹੈ ਜੀ। ਬਾਕੀ ਦੀ ਗੱਲ 8 ਦਿਨਾਂ ਨੂੰ ਕਰਮਾਂ ਵਾਲੀ ਨੇ ਬਲ ਢਿੱਲਾਂ ਸਾਰੀਆਂ ਕੱਢ ਕੇ ਫਿਰ ਤਿਆਰ ਹੋ ਕੇ ਸੂਣਾ। ਲਿਆਓ ਜੀ, ਥਣਾਂ ਥੁਣਾ ਦੀ ਸਾਫ ਆ ਫਿਰ ਪੂਰੀ।
ਜਮਾ ਭਾਰ ਭੂਰ ਦੀ ਵੀ ਆਪਣੀ ਗਰੰਟੀ ਆ, ਕੋਈ ਮਰਜ਼ੀ ਮੰਗਾ ਸਕਦਾ।
ਓਕੇ ਜੀ, ਠੀਕ ਆ ਵੀਰੇ। ਬਾਈ ਕਹਿੰਦਾ ਆਪਣੀ ਫੁੱਲ ਗਾਰੰਟੀ ਹੈ ਭਾਰ ਪਿੱਛੇ ਦੀ ਤੇ ਥਣਾਂ ਦੀ। ਸਾਈਜ਼ ਮੈਂ ਤੁਹਾਨੂੰ ਦੱਸ ਦੇਣਾ, ਸਾਈਜ਼ ਤੇ ਵਜਨ ਵਧ ਗਿਆ ਜੀ, ਕੋਈ ਐ ਨਹੀਂ ਵੀ ਬਾਹਲੀ ਛੋਟੀ ਹੋਵੇ। ਮੋੜ ਲਿਓ ਜੀ। ਆਹ ਦੇਖੋ, ਚੰਗੀ ਹੈ ਜੀ ਇਹ ਵੀ। ਬਾਕੀ ਦੀ ਗੱਲ ਦੁੱਧ ਨੇ ਵਾਕਈ ਸੂਟ ਕਰਦਾ ਇਹਨੂੰ 12 ਕਿਲੋ, ਕੋਈ ਐ ਨਹੀਂ ਗੱਲ ਹੈਗੀ ਵੀ ਉਹੀ ਕਹਿਤਾ, ਦੁੱਧ ਤਾਂ ਵੱਧ ਹੀ ਕੱਢਣਾ ਗਾ, ਪਰ 12 ਕਿਲੋ ਦੁੱਧ ਬਾਈ ਨੇ ਜਮਾ ਜਾਇਜ਼ ਕਿਹਾ ਇਹਦਾ। ਠੀਕ ਹੈ ਜੀ, ਕੁਆਲਿਟੀ ਚੰਗੀ, ਥਣ ਲੇਵੇ ਦੀ ਪੂਰੀ ਸਾਫ, ਥਣ ਲੇਵਾ ਨੇੜ ਤੋਂ ਕਰਾ ਦੇ ਚੈੱਕ। ਆਹ ਦੇਖੋ ਜੀ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ। ਇਹਦੇ ਕਿੰਨੇ ਪੈਸੇ ਜੀ?
ਇਹਦਾ 1.25 ਆ ਜੀ। ਹਾਂਜੀ ਹਾਂਜੀ ਹਾਂ।
1,25,000 ਤੇ 1,22,000। ਤੇ ਦੋਨੇ ਹੀ ਝੋਟੀਆਂ ਜੇ ਤੁਸੀਂ ਇਕੱਠੀਆਂ ਖਰੀਦਣੀਆਂ, ਇਕੱਠੀਆਂ ਖਰੀਦ ਸਕਦੇ ਹੋ, ਪੂਰੀਆਂ ਚੰਗੀਆਂ ਜੀ। ਨੰਬਰ ਬੋਲ ਦਈਏ ਜੀ ਫੇਰ।
70 146 092 80।
70146 09280, ਪਿੰਡ ਝਾਲ ਵਾਲੇ ਕੋਠੇ, ਭਗਤਪੁਰਾ ਮੌੜ ਜੀ, ਜ਼ਿਲ੍ਹਾ ਬਰਨਾਲਾ।
ਹਾਂਜੀ,
ਦੋ ਤੁਹਾਨੂੰ ਝੋਟੀਆਂ ਜੀ ਦੋਨੇ ਚੈੱਕ ਕਰਾਤੀਆਂ, ਸੂਈ ਵੀ ਦੀ ਡਿਟੇਲ ਪੁੱਛਤੀ, ਗੱਭਣ ਦੀ ਡਿਟੇਲ ਪੁੱਛਤੀ।
ਆ ਕਿਸੇ ਨੇ ਆਨਲਾਈਨ ਮੰਗਾਉਣੀ, ਆਨਲਾਈਨ ਮੰਗਾ ਸਕਦਾ।
ਬਾਕੀ ਓਕੇ ਜੀ,
ਆਪਣੀ ਗਰੰਟੀ ਆ, ਭਾਰ ਦੀ, ਥਣਾਂ ਦੀ ਗਰੰਟੀ ਆ, ਦੋਨਾਂ ਦੀ ਗਰੰਟੀ ਹੈ ਜੀ।
ਓਕੇ, ਦੋਨਾਂ ਦੀ ਓਕੇ ਜੀ। ਬਾਕੀ ਇਹ ਦੁੱਧ ਸੇਵਾ ਦਾ ਹੁੰਦਾ ਗਾ ਹਨਾ।
ਹਾਂ, ਦੋ ਸੇਵਾ ਦਾ ਜੀ।
ਓਕੇ ਜੀ, ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ ਜੀ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।